ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਆਪਾਂ ਇਸ ਤਰੀਕੇ ਦੇ ਨਾਲ ਅਰਦਾਸ ਕਰੀਏ ਤਾਂ ਸਾਡੀ ਗੁਰੂ ਘਰ ਦੇ ਵਿੱਚ ਜ਼ਰੂਰ ਪ੍ਰਵਾਨ ਹੋ ਜਾਵੇਗੀ। ਭਾਵ ਕਿ ਸਾਡੀ ਪਰਮਾਤਮਾ ਜੀ ਸਾਰੀਆਂ ਹੀ ਮੁਸ਼ਕਿਲਾਂ ਦਾ ਹੱਲ ਕਰ ਦੇਣਗੇ, ਸਾਡੀ ਜ਼ਿੰਦਗੀ ਨੂੰ ਸੁਖਾਲਿਆਂ ਕਰ ਦੇਣਗੇ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਹਮੇਸ਼ਾ ਦੇ ਲਈ ਬਣਾ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ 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 ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ ਕਿ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਨ ਦੀ ਵਿਧੀ ਦੇ ਬਾਰੇ ਗੱਲ ਕਰਾਂਗੇ। ਇਹ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਪਰਮਾਤਮਾ ਜੀ ਸਾਡੇ ਕਾਰਜ ਸਿੱਧ ਕਰ ਦਿੰਦੇ ਹਨ ਤੇ ਕਿਵੇਂ ਕੋਈ ਨਾ ਕੋਈ ਬਿਧ ਬਣਾ ਦਿੰਦੇ ਹਨ। ਸਾਧ ਸੰਗਤ ਜੀ, ਉਸ ਪਰਮਾਤਮਾ ਨੇ ਸਾਡੇ ਜਨਮ ਤੋਂ ਲੈ ਕੇ ਸਾਡੇ ਬਾਰੇ ਸਾਰਾ ਹੀ ਕੁਝ ਸੋਚਿਆ ਹੁੰਦਾ ਹੈ। ਸਾਡੇ ਰਿਜ਼ਕ ਬਾਰੇ, ਸਾਡੇ ਪਰਿਵਾਰ ਤੇ ਸਾਡੇ ਬੱਚਿਆਂ ਬਾਰੇ ਉਹਨਾਂ ਨੇ ਸਭ ਕੁਝ ਸੋਚ ਰੱਖਿਆ ਹੁੰਦਾ ਹੈ। ਇਸੇ ਹੀ ਵਿਸ਼ੇ ਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਜੀ। ਸਾਧ ਸੰਗਤ ਜੀ, ਸਾਡੇ ਜੀਵਨ ਦੇ ਵਿੱਚ ਠੀਕ ਜੋ ਕੁਝ ਘਟਤ ਹੋਣਾ ਹੁੰਦਾ ਹੈ, ਜੋ ਕੁਝ ਵੀ ਮਿਲਣਾ ਹੁੰਦਾ ਹੈ ਜਾਂ ਵਿਛੜਨਾ ਹੁੰਦਾ ਹੈ, ਸਾਨੂੰ ਤਾਂ ਇਸ ਬਾਰੇ ਕੁਝ ਵੀ ਨਹੀਂ ਪਤਾ ਹੁੰਦਾ। ਇਹ ਸਭ ਕੁਝ ਪਰਮਾਤਮਾ ਦੇ ਹੱਥ ਵੱਸ ਹੁੰਦਾ ਹੈ। ਪਰਮਾਤਮਾ ਨੂੰ ਸਾਡੀਆਂ ਇੱਛਾਵਾਂ ਪੂਰੀਆਂ ਨਾ ਹੋਣ ਕਰਨ ਦੇ ਦੋਸ਼ ਅਸੀਂ ਦਿੰਦੇ ਹੀ ਰਹਿ ਜਾਂਦੇ ਹਾਂ ਤੇ ਸਾਨੂੰ ਆਹ ਨਹੀਂ ਮਿਲਿਆ ਕਿ ਸਾਨੂੰ ਉਹ ਨਹੀਂ ਮਿਲਿਆ। ਪਰ ਮਨੁੱਖ ਇਹ ਨਹੀਂ ਸੋਚਦਾ ਕਿ ਜਿਸ ਦਿਨ ਤੋਂ ਬੱਚਾ ਜਨਮ ਲੈ ਲੈਂਦਾ ਹੈ, ਉਸ ਦਿਨ ਤੇ ਉਸ ਦਿਨ ਤੋਂ ਹੀ ਮਾਂ ਦੇ ਦੁੱਧ ਦੇ ਰੂਪ ਵਿੱਚ ਉਸ ਬੱਚੇ ਦਾ ਰਿਜ਼ਕ ਪਰਮਾਤਮਾ ਜੀ ਲਿਖ ਦਿੰਦੇ ਹਨ। ਉਹ ਛੇ ਮਹੀਨੇ ਤੱਕ ਤਾਂ ਪਰਮਾਤਮਾ ਵੱਲੋਂ ਮਾਂ ਦੇ ਦੁੱਧ ਸਦਕਾ ਹੀ ਜ਼ਿੰਦਗੀ ਬਤੀਤ ਕਰਦਾ ਹੈ ਤੇ ਫਿਰ ਉਸ ਨੂੰ ਜੀਵਨ ਭਰ ਰੋਟੀ ਹੀ ਪਰਮਾਤਮਾ ਹੀ ਦਿੰਦੇ ਹਨ। ਪਰਮਾਤਮਾ ਅਕਾਲ ਪੁਰਖ ਆਪ ਪੈਦਾ ਕਰਦਾ ਹੈ। ਕੋਈ ਪਤਾ ਨਹੀਂ ਹੁੰਦਾ ਕਿ ਉਸ ਮਾਲਕ ਨੇ ਕੁਦਰਤ ਦੇ ਕਿਹੜੇ ਰੂਪ ਵਿੱਚ ਸਾਨੂੰ ਰਿਜ਼ਕ ਦੇ ਦੇਣਾ ਹੈ। ਇਸੇ ਹੀ ਤਰ੍ਹਾਂ ਸਾਧ ਸੰਗਤ ਜੀ, ਇੱਕ ਵੀਰ ਦੀ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੀ। ਸਾਧ ਸੰਗਤ ਜੀ, ਇੱਕ ਵੀਰ ਦੱਸਦਾ ਹੈ ਕਿ ਮੈਂ ਸਤਾਰਾਂ ਕੁ ਵਰ੍ਹਿਆਂ ਦਾ ਸੀ ਤੇ ਇੱਕ ਦਿਨ ਮੈਂ ਬੈਂਕ ਗਿਆ। ਉਸ ਬੈਂਕ ਦੇ ਵਿੱਚ ਮੇਰਾ ਖਾਤਾ ਖੁੱਲਿਆ ਹੋਇਆ ਸੀ ਤਾਂ ਮੈਂ ਪੈਸਿਆਂ ਦਾ ਕੋਈ ਲੈਣ ਦੇਣ ਕਰਨਾ ਸੀ, ਜਿਸ ਦੇ ਸਿਲਸਿਲੇ ਵਿੱਚ ਮੈਂ ਬੈਂਕ ਗਿਆ। ਫਿਰ ਉਹ ਵੀਰ ਦੱਸਦਾ ਹੈ ਕਿ ਮੈਂ ਉੱਥੇ ਬੈਠਾ ਸੀ ਤੇ ਉੱਥੇ ਮੇਰੇ ਨਾਲ ਹੀ ਇੱਕ ਬਜ਼ੁਰਗ ਜੀ ਆ ਕੇ ਬੈਠ ਗਏ। ਉਹ ਆਪਣੀ ਐਫ ਡੀ ਕਰਵਾਉਣ ਦੇ ਲਈ ਆਏ ਹੋਏ ਸਨ। ਜਦੋਂ ਬੈਂਕ ਵਾਲਿਆਂ ਨੇ ਬਜ਼ੁਰਗ ਦੀ ਗੱਲਬਾਤ ਹੋਈ ਤਾਂ ਉਹਨਾਂ ਨੇ ਪੁੱਛਿਆ ਕਿ ਬਾਪੂ ਜੀ, ਤੁਸੀਂ ਐਫ ਡੀ ਕਰਵਾਉਣੀ ਹੈ? ਤਾਂ ਉਸ ਬਜ਼ੁਰਗ ਨੇ ਦੱਸਿਆ ਕਿ ਹਾਂ ਭਾਈ, ਮੈਂ ਐਫ ਡੀ ਕਰਵਾਉਣੀ ਹੈ। ਤਾਂ ਉਹ ਬਜ਼ੁਰਗ ਉੱਥੇ ਬੈਠ ਗਏ ਤੇ ਉਹਨਾਂ ਦੀ ਜਦੋਂ ਬੈਂਕ ਵਾਲਿਆਂ ਦੇ ਨਾਲ ਗੱਲਬਾਤ ਹੋਈ ਤਾਂ ਬੈਂਕ ਵਾਲਿਆਂ ਨੇ ਕਿਹਾ ਕਿ ਬਾਪੂ ਜੀ, ਨਾਲ ਕਿਸੇ ਨੂੰ ਲੈ ਕੇ ਆਓ ਜਿਹੜਾ ਕਿ ਤੁਹਾਡੀ ਇਸ ਐਫ ਡੀ ਦਾ ਤੁਹਾਡੇ ਤੋਂ ਬਾਅਦ ਵਿੱਚ ਵਾਰਿਸ ਬਣ ਜਾਵੇ। ਤਾਂ ਬਾਪੂ ਜੀ ਦੇ ਦੱਸਣ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਮੇਰਾ ਤਾਂ ਅੱਗੇ ਪਿੱਛੇ ਕੋਈ ਵੀ ਨਹੀਂ ਹੈ, ਨਾ ਕੋਈ ਮੇਰੀ ਧੀ ਹੈ ਤੇ ਨਾ ਹੀ ਮੇਰਾ ਕੋਈ ਪੁੱਤਰ ਹੈ। ਤੁਸੀਂ ਬਸ ਇਸ ਖਾਤੇ ਵਿੱਚ ਮੇਰੇ ਪੈਸੇ ਜਮ੍ਹਾਂ ਕਰ ਦਿਓ ਤੇ ਪਰਮਾਤਮਾ ਹੀ ਇਸ ਦਾ ਵਾਲੀ ਹੋਵੇਗਾ। ਜਿਸ ਨੂੰ ਵੀ ਕਿਸੇ ਨੂੰ ਇਸ ਪੈਸੇ ਦੀ ਜ਼ਰੂਰਤ ਹੋਵੇਗੀ, ਉਸ ਨੂੰ ਤੁਸੀਂ ਦੇ ਦੇਣਾ। ਤੇ ਕਹਿੰਦੇ ਹਨ ਕਿ ਉਹਨਾਂ ਨੇ ਬਾਪੂ ਦੀ ਗੱਲ ਨਾ ਮੰਨੀ, ਭਾਵ ਕਿ ਉਹਨਾਂ ਨੇ ਬਾਪੂ ਜੀ ਦੀ ਐਫ ਡੀ ਨਾ ਕੀਤੀ, ਤਾਂ ਉਹ ਬਾਪੂ ਜੀ ਬਹੁਤ ਹੀ ਪਰੇਸ਼ਾਨ ਹੋ ਚੁੱਕੇ ਸਨ। ਫਿਰ ਉਹ ਵੀਰ ਦੱਸਦਾ ਹੈ ਕਿ ਉਹ ਬਜ਼ੁਰਗ ਮੇਰੇ ਕੋਲ ਆਏ ਤੇ ਮੈਨੂੰ ਕਹਿਣ ਲੱਗੇ ਕਿ ਪੁੱਤਰਾ, ਮੈਨੂੰ ਤੇਰੀ ਇੱਕ ਮਦਦ ਦੀ ਜ਼ਰੂਰਤ ਹੈ। ਤਾਂ ਉਸ ਵੀਰ ਨੇ ਕਿਹਾ ਕਿ ਹਾਂਜੀ ਬਾਪੂ ਜੀ, ਦੱਸੋ। ਤਾਂ ਉਹ ਬਾਪੂ ਜੀ ਕਹਿਣ ਲੱਗੇ ਕਿ ਪੁੱਤਰਾ, ਮੈਨੂੰ ਤੇਰੇ ਬੈਂਕ ਦੀ ਕਾਪੀ ਦੀ ਜ਼ਰੂਰਤ ਹੈ, ਕਿਉਂਕਿ ਤੇਰਾ ਵੀ ਖਾਤਾ ਇੱਥੇ ਖੁੱਲ੍ਹਾ ਹੈ ਤੇ ਮੇਰਾ ਵੀ। ਜੇਕਰ ਤੂੰ ਆਪਣੇ ਬੈਂਕ ਦੀ ਕਾਪੀ ਆਪਣੇ ਸਾਈਨ ਕਰ ਦੇਵੇਂ ਤਾਂ ਮੇਰੇ ਲਈ ਸੌਖਾ ਹੋ ਜਾਵੇ। ਤਾਂ ਉਹ ਵੀਰ ਦੱਸਦਾ ਹੈ ਕਿ ਮੈਂ ਸੋਚਿਆ ਕਿ ਬਾਪੂ ਜੀ ਨੇ ਕੋਈ ਨਵਾਂ ਖਾਤਾ ਖੁਲਵਾਉਣਾ ਹੋਵੇਗਾ, ਜਿਸ ਕਰਕੇ ਇਹਨਾਂ ਨੂੰ ਮੇਰੇ ਸਾਈਨ ਚਾਹੀਦੇ ਹਨ, ਤੇ ਕਹਿੰਦਾ ਕਿ ਮੈਂ ਸਾਈਨ ਕਰ ਦਿੱਤੇ। ਤੇ ਅਗਲੇ ਹੀ ਦਿਨ ਕਹਿੰਦਾ ਕਿ ਮੈਨੂੰ ਉਸ ਬਾਪੂ ਜੀ ਦੇ ਬਾਰੇ ਕੁਝ ਵੀ ਨਹੀਂ ਸੀ ਪਤਾ ਕਿ ਉਹ ਕੌਣ ਹਨ ਜਾਂ ਕਿੱਥੋਂ ਆਏ ਹਨ। ਤੇ ਕਹਿੰਦਾ ਕਿ ਉਸ ਤੋਂ ਬਾਅਦ ਮੈਂ ਆਪਣੇ ਘਰ ਚਲਾ ਗਿਆ ਤੇ ਬਜ਼ੁਰਗ ਜੀ ਆਪਣੇ ਘਰੇ ਚਲੇ ਗਏ। ਤੇ ਉਸ ਤੋਂ ਬਾਅਦ ਉਹ ਵੀਰ ਦੱਸਦਾ ਹੈ ਕਿ ਮੇਰਾ ਵਿਆਹ ਹੋ ਗਿਆ ਤੇ ਮੇਰੇ ਪਿਤਾ ਜੀ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗ ਪਏ। ਮੇਰੇ ਛੋਟੇ-ਛੋਟੇ ਬੱਚੇ ਸਨ ਤੇ ਮੇਰੇ ਪਿਤਾ ਜੀ ਜਦੋਂ ਬਿਮਾਰ ਹੋਏ, ਉਹਨਾਂ ਨੂੰ ਐਸੀ ਇੱਕ ਲਾ ਇਲਾਜ ਬਿਮਾਰੀ ਲੱਗ ਗਈ ਜਿਸ ਦਾ ਇਲਾਜ ਕਰਵਾਉਣ ਦੇ ਲਈ ਅਸੀਂ ਥਾਂ-ਥਾਂ ਤੇ ਹਸਪਤਾਲਾਂ ਵਿੱਚ ਉਹਨਾਂ ਦਾ ਇਲਾਜ ਕਰਵਾਇਆ, ਪਰ ਉਹਨਾਂ ਦਾ ਇਲਾਜ ਚੱਲਦਾ ਰਿਹਾ, ਜਿਸ ਕਾਰਨ ਸਾਨੂੰ ਬਹੁਤ ਹੀ ਤੰਗੀ ਦਾ ਸਾਹਮਣਾ ਵੀ ਕਰਨਾ ਪਿਆ। ਉਹਨਾਂ ਦੀ ਬਿਮਾਰੀ ਦੇ ਉੱਤੇ ਬਹੁਤ ਜ਼ਿਆਦਾ ਸਾਡਾ ਪੈਸਾ ਖਰਚ ਹੋ ਚੁੱਕਾ ਸੀ। ਸਾਡੇ ਘਰ ਵਿੱਚ ਇੰਨੀ ਤੰਗੀ ਆ ਚੁੱਕੀ ਸੀ ਕਿ ਸਾਡੀ ਜ਼ਮੀਨ ਜਾਇਦਾਦ ਸਾਰਾ ਹੀ ਕੁਝ ਵਿਕ ਚੁੱਕਾ ਸੀ। ਪਰ ਕਹਿੰਦਾ ਕਿ ਉਸ ਬਿਮਾਰੀ ਦਾ ਕੋਈ ਵੀ ਇਲਾਜ ਨਹੀਂ ਸੀ, ਮੇਰੇ ਪਿਤਾ ਜੀ ਠੀਕ ਨਾ ਹੋਏ, ਫਿਰ ਵੀ ਉਹ ਪੂਰੇ ਹੋ ਗਏ, ਭਾਵ ਕਿ ਉਹਨਾਂ ਦੀ ਮੌਤ ਹੋ ਗਈ। ਫਿਰ ਉਹ ਵੀਰ ਦੱਸਦਾ ਹੈ ਕਿ ਸਾਡੇ ਉੱਤੇ ਇੰਨਾ ਮਾੜਾ ਸਮਾਂ ਆ ਗਿਆ ਕਿ ਮੇਰੀ ਮਾਤਾ ਜੀ ਵੀ ਬਿਮਾਰ ਹੋ ਗਏ ਤੇ ਉਹਨਾਂ ਦੀ ਵੀ ਮੌਤ ਹੋ ਗਈ। ਸਾਧ ਸੰਗਤ ਜੀ, ਜਦੋਂ ਮਾੜਾ ਸਮਾਂ ਆਉਂਦਾ ਹੈ ਤਾਂ ਲਗਾਤਾਰ ਮਾੜਾ ਹੀ ਸਮਾਂ ਆਈ ਜਾਂਦਾ ਹੈ। ਫਿਰ ਉਹ ਵੀਰ ਦੱਸਦਾ ਹੈ ਕਿ ਮੇਰੀ ਦਸ ਕੁ ਸਾਲ ਦੀ ਬੱਚੀ ਸੀ ਜੋ ਬਿਮਾਰ ਰਹਿਣ ਲੱਗ ਪਈ। ਫਿਰ ਉਸ ਨੂੰ ਮੈਂ ਕਈ ਹਸਪੀਟਲਾਂ ਦੇ ਵਿੱਚ ਲੈ ਕੇ ਧੱਕੇ ਖਾਂਦਾ ਰਿਹਾ, ਉਸ ਦਾ ਇਲਾਜ ਕਰਵਾਉਂਦਾ ਰਿਹਾ। ਫਿਰ ਮੇਰੀ ਧੀ ਠੀਕ ਹੋ ਗਈ। ਉਹ ਵੀਰ ਕਹਿੰਦਾ ਹੈ ਕਿ ਮੈਂ ਲੋਕਾਂ ਦੇ ਕੋਲੋਂ ਪੈਸੇ ਫੜੇ ਹੋਏ ਸਨ ਜਦ ਮੈਂ ਆਪਣੀ ਧੀ ਦਾ ਇਲਾਜ ਕਰਵਾਉਣਾ ਸੀ, ਪਰ ਮੇਰੇ ਕੋਲੋਂ ਉਹ ਪੈਸੇ ਲੋਕਾਂ ਦੇ ਵਾਪਸ ਨਹੀਂ ਸੀ ਦਿੱਤੇ ਜਾ ਰਹੇ, ਕਿਉਂਕਿ ਮੈਂ ਜਿੱਥੇ ਵੀ ਨੌਕਰੀ ਕਰਦਾ ਸੀ ਜ਼ਿਆਦਾ ਛੁੱਟੀਆਂ ਹੋਣ ਕਰਕੇ ਮੈਨੂੰ ਉੱਥੋਂ ਹੀ ਕੱਢ ਦਿੱਤਾ ਜਾਂਦਾ ਸੀ। ਜਦ ਮੈਨੂੰ ਛੋਟੀ-ਮੋਟੀ ਦਿਹਾੜੀ ਦਾ ਕੰਮ ਮਿਲਦਾ, ਮੈਂ ਉਹੀ ਕਰਦਾ ਸੀ। ਫਿਰ ਉਹ ਵੀਰ ਦੱਸਦਾ ਹੈ ਕਿ ਇੱਦਾਂ ਹੀ ਲੋਕਾਂ ਨੇ ਮੇਰੇ ਘਰ ਵਿੱਚ ਗੇੜੇ ਮਾਰਨੇ ਸ਼ੁਰੂ ਕਰ ਦਿੱਤੇ ਤੇ ਇੱਕ ਦਿਨ ਅਚਾਨਕ ਹੀ ਮੈਨੂੰ ਇੱਕ ਮੇਰੇ ਪਿਆਰੇ ਦੋਸਤ ਨੇ ਸਲਾਹ ਦਿੱਤੀ ਕਿ baba deep singh ji ਦੇ ਦਰ ਤੇ ਜਾ, ਉਹਨਾਂ ਨੂੰ ਤਾਂ ਸਾਰਿਆਂ ਦੀਆਂ ਹੀ ਪਰੇਸ਼ਾਨੀਆਂ ਦਾ ਪਤਾ ਹੈ, ਉਹ ਤੇਰੀਆਂ ਪਰੇਸ਼ਾਨੀਆਂ ਦਾ ਹੱਲ ਜ਼ਰੂਰ ਕਰ ਦੇਣਗੇ। ਤੂੰ ਇੱਕ ਵਾਰ ਧੰਨ ਧੰਨ baba deep singh ji ਦੇ ਸਥਾਨ ਤੇ ਸ਼ਹੀਦਗੰਜ ਗੁਰਦੁਆਰਾ ਸਾਹਿਬ ਜਾ ਕੇ ਚੁਪਹਿਰੇ ਕੱਟਣੇ ਸ਼ੁਰੂ ਕਰ ਦੇ।
ਤਾਂ ਵੇਖਣਾ ਕਿ ਤੇਰੀ ਜ਼ਿੰਦਗੀ ਦੇ ਵਿੱਚ ਵੀ ਕਿਵੇਂ ਬਦਲਾਵ ਆਉਣਾ ਸ਼ੁਰੂ ਹੋ ਜਾਵੇਗਾ। ਤੇ ਉਹ ਵੀਰ ਦੱਸਦਾ ਹੈ ਕਿ ਜਦ ਮੈਨੂੰ ਦਿਹਾੜੀ ਨਾ ਮਿਲਣੀ ਤਾਂ ਮੈਂ ਬਾਬਾ ਜੀ ਦੇ ਦਰ ਤੇ ਜਾ ਕੇ ਚੁਪਹਿਰਾ ਕੱਟਣਾ, ਉੱਥੇ ਭਾਂਡਿਆਂ ਦੀ ਸੇਵਾ ਕਰਨੀ, ਝਾੜੂ ਮਾਂਜੇ ਦੀ ਸੇਵਾ ਕਰਨੀ। ਤੇ ਕਹਿੰਦਾ ਕਿ ਫਿਰ ਮੈਂ ਚੁਪਹਿਰਾ ਸਾਹਿਬ ਕੱਟ ਕੇ ਹੀ ਘਰ ਵਾਪਸ ਆ ਜਾਣਾ ਤੇ ਜਿਸ ਦਿਨ ਵੀ ਮੈਨੂੰ ਦਿਹਾੜੀ ਮਿਲਣੀ, ਮੈਂ ਕੰਮ ਕਰਕੇ ਫਿਰ ਵੀ ਸ਼ਾਮ ਨੂੰ ਜਾ ਕੇ ਚੁਪਹਿਰਾ ਸਾਹਿਬ ਕੱਟ ਲੈਣਾ। ਤੇ ਫਿਰ ਉਹ ਵੀਰ ਦੱਸਦਾ ਹੈ ਕਿ ਜਦ ਮੈਂ ਪਾਠ ਕਰਕੇ ਘਰ ਆਉਣਾ, ਇੱਦਾਂ ਹੀ ਸਿਲਸਿਲਾ ਮੇਰਾ ਸੱਤ ਅੱਠ ਦਿਨ ਚੱਲਦਾ ਰਿਹਾ। ਤੇ ਜਦ ਮੈਂ ਅੱਠਵੇਂ ਦਿਨ ਘਰ ਵਾਪਸ ਆਇਆ ਤਾਂ ਮੇਰੀ ਪਤਨੀ ਨੇ ਇੱਕ ਲਿਫਾਫਾ ਮੇਰੇ ਹੱਥ ਵਿੱਚ ਦੇ ਦਿੱਤਾ ਤੇ ਕਿਹਾ ਕਿ ਬੈਂਕ ਵਾਲਿਆਂ ਵੱਲੋਂ ਤੁਹਾਡੇ ਲਈ ਕੋਈ ਕਾਗਜ਼ ਆਏ ਹਨ, ਉਹਨਾਂ ਨੇ ਕਿਹਾ ਹੈ ਕਿ ਤੁਸੀਂ ਬੈਂਕ ਵਿੱਚ ਆਇਓ ਤੇ ਇਹਨਾਂ ਕਾਗਜ਼ਾਂ ਦੇ ਉੱਪਰ ਸਾਈਨ ਕਰ ਦਿਓ। ਤੇ ਉਹ ਵੀਰ ਦੱਸਦਾ ਹੈ ਕਿ ਮੈਂ ਅਗਲੇ ਹੀ ਦਿਨ ਬੈਂਕ ਗਿਆ, ਉੱਥੇ ਜਾ ਕੇ ਬੈਂਕ ਵਾਲਿਆਂ ਨੂੰ ਪੁੱਛਿਆ ਕਿ ਹਾਂਜੀ, ਕੀ ਗੱਲਬਾਤ ਹੈ? ਤਾਂ ਉਹਨਾਂ ਨੇ ਦੱਸਿਆ ਕਿ ਤੁਹਾਡੇ ਨਾਂ ਦੀ ਇੱਕ ਐਫ ਡੀ ਹੈ, ਉਹ ਐਫ ਡੀ ਤੇਰਾਂ ਲੱਖ ਰੁਪਏ ਦੀ ਸੀ। ਕਹਿੰਦਾ ਕਿ ਮੈਨੂੰ ਤਾਂ ਉਸ ਐਫ ਡੀ ਦੇ ਬਾਰੇ ਕੁਝ ਵੀ ਪਤਾ ਨਹੀਂ ਕਿ ਇਹ ਪੈਸੇ ਤਾਂ ਮੈਂ ਜਮ੍ਹਾਂ ਕਰਵਾਏ ਹੀ ਨਹੀਂ ਹਨ। ਤਾਂ ਉਹਨਾਂ ਬੈਂਕ ਵਾਲਿਆਂ ਨੇ ਦੱਸਿਆ ਕਿ ਇਹ ਐਫ ਡੀ ਉਸ ਬਾਪੂ ਜੀ ਦੀ ਹੈ ਜਿਹੜੇ ਤੁਹਾਨੂੰ ਇੱਕ ਦਿਨ ਇੱਥੇ ਮਿਲੇ ਸੀ, ਜਿਨ੍ਹਾਂ ਨੇ ਤੁਹਾਡੇ ਆਪਣੇ ਖਾਤੇ ਦੇ ਲਈ ਸਾਈਨ ਲਏ ਹੋਏ ਸਨ। ਤਾਂ ਉਸ ਵੀਰ ਨੇ ਕਿਹਾ ਕਿ ਮੈਂ ਇਹ ਪੈਸੇ ਨਹੀਂ ਲੈਣੇ, ਇਹ ਪੈਸੇ ਉਹਨਾਂ ਬਜ਼ੁਰਗਾਂ ਦੇ ਹਨ। ਤਾਂ ਬੈਂਕ ਵਾਲਿਆਂ ਦੇ ਕੋਲੋਂ ਗੱਲਬਾਤ ਕਰਨ ਤੇ ਪਤਾ ਲੱਗਾ ਕਿ ਉਹ ਬਜ਼ੁਰਗ ਜੀ ਤਾਂ ਪੂਰੇ ਹੋ ਚੁੱਕੇ ਹਨ, ਭਾਵ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਾਂ ਉਸ ਵੀਰ ਨੇ ਉਸੇ ਵੇਲੇ ਹੀ ਧੰਨ ਧੰਨ baba deep singh ji ਦਾ ਸ਼ੁਕਰਾਨਾ ਕੀਤਾ ਕਿ ਬਾਬਾ ਜੀ, ਕਿਵੇਂ ਤੁਸੀਂ ਇੱਕ ਬਜ਼ੁਰਗ ਦੇ ਰੂਪ ਵਿੱਚ ਮੇਰੇ ਸਾਥੀ ਬਣੇ ਹੋ, ਕਿਵੇਂ ਤੁਸੀਂ ਔਖੇ ਸਮੇਂ ਦੇ ਵਿੱਚ ਬਜ਼ੁਰਗ ਦੇ ਰੂਪ ਵਿੱਚ ਮੈਨੂੰ ਇਹ ਭੇਟਾ ਦਿੱਤੀ ਹੈ। ਉਹ ਪੈਸਾ ਜਦ ਉਸ ਵੀਰ ਦੇ ਹੱਥ ਵਿੱਚ ਆਇਆ ਤਾਂ ਉਸਨੇ ਆਪਣਾ ਸਾਰਾ ਹੀ ਕਰਜ਼ਾ ਉਤਾਰ ਲਿਆ ਤੇ ਜਿਹੜੇ ਬਚੇ ਪੈਸੇ ਸਨ ਉਹਨਾਂ ਦੇ ਨਾਲ ਉਸਨੇ ਆਪਣੇ ਬੱਚਿਆਂ ਦੀ ਚੰਗੀ ਪਰਵਰਿਸ਼ ਕੀਤੀ ਤੇ ਉਹਨਾਂ ਨੂੰ ਪੜ੍ਹਾਈ ਕਰਵਾਈ ਤੇ ਵੱਡੇ ਹੋ ਕੇ ਉਹ ਬੱਚੇ ਸਰਕਾਰੀ ਅਫਸਰ ਬਣ ਚੁੱਕੇ ਸਨ ਤੇ ਉਹ ਸਾਰਾ ਹੀ ਪਰਿਵਾਰ ਉਦੋਂ ਦਾ ਹੀ ਚੁਪਹਿਰਾ ਸਾਹਿਬ ਕੱਟਣ ਦੀ ਸੇਵਾ ਨਿਭਾ ਰਿਹਾ ਹੈ। ਉਸ ਵੀਰ ਦੇ ਬੱਚੇ ਵੀ ਅੱਜ ਤੱਕ ਸ਼ਹੀਦਾਂ ਸਾਹਿਬ ਗੁਰਦੁਆਰੇ ਐਤਵਾਰ ਦੇ ਦਿਨ ਆਉਂਦੇ ਹਨ, ਚੁਪਹਿਰਾ ਸਾਹਿਬ ਕੱਟਣ ਦੀ ਸੇਵਾ ਨਿਭਾਉਂਦੇ ਹਨ ਤੇ ਧੰਨ ਧੰਨ baba deep singh ji ਦਾ ਸ਼ੁਕਰਾਨਾ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।